ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਆਪਾਂ ਜਿਹੜੀ ਬਣਾਉਣ ਪਹੁੰਚੇ ਹਾਂ ਕਿਸਾਨ ਵੀਰੋ, ਇਹ ਪਿੰਡ ਨਵਾਂ ਕਿਲ੍ਹਾ ਜੀ। ਇਹ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਕਿਸਾਨ ਵੀਰੋ, ਤੇ ਇਹਦੇ ਨਾਲ ਲੱਗਦੇ ਪਿੰਡ ਜਾਂ ਲੋਕਲ ਫਰੀਦਕੋਟ ਛਾਉਣੀ ਵੀ ਇਸ ਪਿੰਡ ਨੂੰ ਜਮਾਂ ਨੇੜੇ ਰਹਿ ਜਾਂਦੀ ਹੈ। ਸਾਹਮਣੇ ਤੁਸੀਂ ਸਕਰੀਨ ਤੇ ਜਿਹੜੇ ਚਾਰ ਨਗ ਦੇਖ ਰਹੇ ਆ ਕਿਸਾਨ ਵੀਰੋ, ਇਹ ਫੋਰ ਸੇਲ ਹੈ ਜੀ। ਇਹ ਜਿਹੜੇ ਜਾਨਵਰ ਰਹਿਣਗੇ ਕਿਸਾਨ ਵੀਰੋ, ਪਹਿਲਾ ਸੂਆ ਸੂਈ ਵਹਿੜ ਤੋਂ ਲੈ ਕੇ ਤੀਜੇ ਸੂਏ ਤੱਕ ਜਿਹੜੇ ਜਾਨਵਰ ਵੀਰ ਦੇ ਸੇਲ ਹੈ। ਤੇ ਬੜਾ ਸੋਹਣਾ ਵੀਰ ਨੇ ਸੈਟਅਪ ਕਰਿਆ ਸੀ। ਕੋਈ ਲੇਬਰ ਦੀ ਸਮੱਸਿਆ ਕਰਕੇ ਭਰਾ ਜੀ ਵਿੱਚੋਂ ਇਹ ਜਿਵੇਂ ਜਿਵੇਂ ਬਾਈ ਜੀ ਕਹਿੰਦੇ ਵੀ ਜਾਨਵਰ ਤਿਆਰ ਹੋਈ ਜਾਣਗੇ, ਉਵੇਂ ਉਵੇਂ ਆਪਾਂ ਵਿੱਚੋਂ ਸੇਲ ਕਰਦੇ ਰਵਾਂਗੇ। ਹੋਰ ਵੀ ਕਈ ਬਾਈ ਨੇ ਪਸ਼ੂ ਰੱਖੇ ਵੇ ਆ। ਸੋਹਣਾ ਬਾਈ ਦਾ ਸੈਟਅਪ ਬਣਾਇਆ ਸੀ, ਕਿਤੇ ਨਾ ਕਿਤੇ ਕੋਈ ਲੇਬਰ ਦੀ ਘਾਟ ਪੈ ਗਈ, ਜਿਹੜੇ ਕਰਕੇ ਭਰਾ ਨੇ ਇਹ ਚਾਰ ਨਗ ਸੇਲ ਕੀਤੇ ਆ ਕਿਸਾਨ ਵੀਰੋ। ਆਪਾਂ ਵੀਡੀਓ ਕਵਰ ਕਰਾਂਗੇ ਤੇ ਕੱਲੇ ਕੱਲੇ ਨਗ ਦੀ ਜਿਹੜੀ ਡਿਟੇਲ ਬਣਦੀ ਤੁਹਾਨੂੰ ਲੈ ਕੇ ਦਿਆਂਗੇ। ਜਿਹੜੇ ਤਿੰਨ ਜਾਨਵਰ, ਤਿੰਨ ਵਹਿੜਾਂ ਕਿਸਾਨ ਵੀਰੋ ਸਾਹਮਣੇ ਤੁਸੀਂ ਵੇਖ ਰਹੇ ਆ ਚਿੱਟੀਆਂ, ਇਹ ਤਿੰਨੇ ਸੂਈਆਂ ਸਵਾਈਆਂ ਤੇ ਤਿੰਨਾਂ ਮਗਰ ਬੱਚੇ ਆ। ਇੱਕ ਮਗਰ ਮੇਲ ਕਾਫ ਆ ਤੇ ਦੋਵਾਂ ਮਗਰ ਜਿਹੜਾ ਫੀਮੇਲ ਕਾਫ ਆ ਕਿਸਾਨ ਵੀਰੋ, ਵੱਛੀਆਂ। ਇੱਕ ਜਿਹੜੀ ਕ੍ਰਾਸ ਬਰੀਡ ਦੀ ਵਹਿੜ ਆ ਕਿਸਾਨ ਵੀਰੋ, ਇਹਦੇ ਮਗਰ ਬੱਚਾ ਹੈ ਨਹੀਂ ਜਿਹੜਾ, ਇਹਦਾ ਬੱਚਾ ਸਪੈਰ ਹੈ। ਬਣਦੀ ਡਿਟੇਲ ਸਾਰੀ ਤੁਹਾਨੂੰ ਲੈ ਕੇ ਦਿੰਨੇ ਆ। ਇੱਕ ਨੰਬਰ ਜਿਹੜੇ ਜਾਨਵਰ ਤੋਂ ਆਪਾਂ ਕਿਸਾਨ ਵੀਰੋ ਸ਼ੁਰੂ ਕਰਾਂਗੇ ਡਿਟੇਲ ਲੈਣੀ, ਤੇ ਜਿਵੇਂ ਜਿਵੇਂ ਤੋਰੀ ਜਾਵਾਂਗੇ ਉਵੇਂ ਉਵੇਂ ਆਪਾਂ ਡਿਟੇਲ ਲੈਂਦੇ ਰਵਾਂਗੇ। ਆਜੋ ਬਾਈ ਜੀ, ਪਹਿਲਾਂ ਤੁਸੀਂ ਇੱਕ ਨੰਬਰ ਵਹਿੜ ਕਿਸਾਨ ਵੀਰੋ ਜਿਹੜੀ ਵੇਖੋਗੇ, ਹਾਈਟ ਲੈਂਥ ਮੀਡੀਅਮ ਕੱਦ ਆ ਕਿਸਾਨ ਵੀਰੋ, ਨਾ ਬਹੁਤੀ ਛੋਟੀ ਹੈ ਤੇ ਨਾ ਵੱਡੀ ਹੈ। ਤੋਰੋ ਬਾਈ ਜੀ। ਤੇ ਪ੍ਰਿੰਟ ਵਾਈਜ਼ ਟੌਪ ਹੈ, ਸੂਆ ਪਹਿਲਾ ਸੂਈ ਹੈ। ਥਣ ਲੇਵੇ ਦੀ ਬਣਤਰ ਬੜੀ ਸੋਹਣੀ ਹੈ ਕਿਸਾਨ ਵੀਰੋ, ਮੁੱਠੀ ਦੀ ਚੁਆਈ ਵਾਲਾ ਮੋਟਾ ਥਣ ਲੱਗਿਆ। ਵੇਖੋ ਤੁਰਦੀ ਤੁਸੀਂ, ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ ਕਿਸਾਨ ਵੀਰੋ, ਮੇਰਾ ਕੰਮ ਹੈ ਜਿਹੜਾ ਵੀਡੀਓ ਬਣਾਉਣਾ। ਬਾਈ ਜੀ ਬਾਹਰ ਕੱਢ ਲੈਂਦੇ, ਲੰਮੀ ਤੋਰ ਲੈਂਦੇ। ਵੇਖੋ ਕਿਸਾਨ ਵੀਰੋ ਤੁਰਦੀ ਤੁਸੀਂ ਵੇਖਿਓ, ਥੋੜਾ ਜਿਹਾ ਆਪਾਂ ਲੰਮੀ ਤੋਰਨ ਦੀ ਕੋਸ਼ਿਸ਼ ਕਰਦੇ ਹਾਂ ਇਹਨੂੰ। ਤੁਰਦੀ ਦੀ ਜਿਹੜੀ ਜੱਜਮੈਂਟ ਹੈ ਕਿਸਾਨ ਵੀਰੋ, ਉਹ ਤੁਸੀਂ ਕਰਨੀ ਹੈ। ਵੇਖੋ ਲੇਵੇ ਦੀ ਫਿਕਸਿੰਗ ਬੜੀ ਜ਼ਬਰਦਸਤ ਹੈ, ਸੋਹਣੀ ਵਹਿੜ ਹੈ ਤੇ ਦੁੱਧ ਵੀ ਬਾਈ ਕਹਿੰਦਾ ਵੀ ਚੰਗਾ ਦੁੱਧ ਇਹਦੇ ਥੱਲੇ ਹਾਜ਼ਰ ਹੈ। ਫੜ ਲਓ ਬਾਈ ਜੀ, ਬੰਨ ਲਓ, ਫਿਰ ਆਪਾਂ ਇਹਦੀ ਬਣਦੀ ਡਿਟੇਲ ਲੈ ਕੇ ਦਿੰਨੇ ਆ ਕਿਸਾਨ ਵੀਰੋ ਤੁਹਾਨੂੰ। ਲੇਵਾ ਆਪਾਂ ਜਿਵੇਂ ਹੁੰਦੀਆਂ ਫਾਰਮ ਵਾਲੀਆਂ ਵਹਿੜਾਂ, ਫਿਕਸਿੰਗ ਵਾਲਾ ਲੇਵਾ, ਥਣ ਬੜਾ ਸੋਹਣਾ ਲੱਗਿਆ ਕਿਸਾਨ ਵੀਰੋ। ਹਾਈਟ ਲੈਂਥ ਮੀਡੀਅਮ ਹੈ, ਨਾ ਬਹੁਤੀ ਵੱਡੀ ਹੈ ਤੇ ਨਾ ਛੋਟੀ ਹੈ। ਅਗਾੜੀ ਪਿਛਾੜੀ ਲੇਵੇ ਦੀ ਬੜੀ ਸੋਹਣੀ ਹੈ। ਜਿਹੜੀ ਇਹਦੇ ਮਗਰ ਆ ਫੀਮੇਲ ਕਾਫ ਹੈ ਕਿਸਾਨ ਵੀਰੋ, ਇਹ ਬੱਚਾ ਇਹਦਾ। ਤੇ ਲੇਵਾ ਫੇਰ ਨੇੜੇ ਕਰਕੇ ਵੀ ਨੇ, ਚਾਰੇ ਜਿਹੜੀਆਂ ਬਾਹੀਆਂ ਥਣਾਂ ਦੀਆਂ ਉਹ ਇੱਕੋ ਜਿਹੀਆਂ ਕਿਸਾਨ ਵੀਰੋ। ਦੁੱਧ ਦੀ ਵੀ ਆਪਾਂ ਜਾਣਕਾਰੀ ਲੈ ਕੇ ਦਿੰਨੇ ਆ ਬਾਈ ਤੋਂ ਕਿੰਨਾ ਦੁੱਧ ਹੈ।
ਆਜੋ ਬਾਈ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਥੋੜ੍ਹਾ ਜਿਹਾ ਉੱਚੀ ਬੋਲਿਓ। ਆਪਣਾ ਜੀ ਨਾਮ ਬੋਲਿਓ ਬਾਈ ਜੀ। ਕੀ?
ਨਾਂ ਆਪਣਾ ਮਨਪ੍ਰੀਤ ਸਿੰਘ ਹੈ ਜੀ।
ਤੇ ਪਿੰਡ?
ਪਿੰਡ ਨਵਾਂ ਕਿਲ੍ਹਾ ਜੀ।
ਨਵਾਂ ਕਿਲਾ। ਤੇ ਆਪਣਾ ਜੀ ਕੰਟੈਕਟ ਨੰਬਰ ਬੋਲਿਓ ਜੀ।
ਨੱਬੇ ਚਾਰ ਸੌ ਚੌਦਾਂ ਜੀ, ਸੱਠ ਨੌ ਸੌ ਛੇ ਜੀ।
ਹਾਂਜੀ। ਤੇ ਇਹ ਫਿਰ ਬਾਈ ਜੀ ਜਿਹੜੇ ਆਪਾਂ ਜਾਨਵਰ ਸੇਲ ਕਰਨੇ ਆ, ਤੇ ਇਹ ਕੀ ਗੱਲ ਬਣ ਗਈ?
ਬਾਈ ਜੀ, ਇੱਕ ਤਾਂ ਆਪਾਂ ਨੂੰ ਲੇਬਰ ਦੀ ਸਮੱਸਿਆ ਜੀ।
ਅੱਛਾ, ਲੇਬਰ ਦੀ ਸਮੱਸਿਆ ਜੀ।
ਹਾਂਜੀ, ਤੇ ਇੱਕ ਆਪਾਂ ਅਚਾਰ ਨਹੀਂ ਪਾਇਆ ਐਤਕੀ ਜੀ।
ਠੀਕ ਹੈ ਜੀ, ਐਤਕੀ ਚਾਰ ਦੀ ਵੀ ਦਿੱਕਤ ਬਣ ਗਈ।
ਹਾਂਜੀ ਹਾਂਜੀ
ਤੇ ਜਿਹੜੀ ਇਹ ਇੱਕ ਨੰਬਰ ਵਹਿੜ ਆਪਾਂ ਬਾਈ ਜੀ ਤੋਰੀ ਹੈ, ਇਹਦੀ ਕੀ ਡਿਟੇਲ ਹੈ ਜੀ?
ਹਾਂਜੀ। ਇਹਦਾ ਜੀ ਬਾਰਾਂ ਕਿਲੋ ਦੁੱਧ ਆ ਜੀ ਇਸ ਟਾਈਮ ਜੀ।
ਅੱਛਾ ਜੀ, ਜਿਹੜਾ ਰੈਡੀ ਆ ਹੁਣ।
ਹਾਂਜੀ।
ਅੱਛਾ ਜੀ, ਤੇ ਸੂਆ ਪਹਿਲਾ ਸੂਈ ਹੈ?
ਸੂਆ ਪਹਿਲਾ ਸੂਈ ਹੈ ਜੀ।
ਠੀਕ ਹੈ ਜੀ। ਤੇ ਇਹਦੀ ਬਾਈ ਜੀ ਜਿਹੜਾ ਰੇਟ ਆ, ਕੀ ਡਿਮਾਂਡ ਰੱਖੀ ਹੈ?
ਰੇਟ ਇਹਦਾ ਜੀ ਬਿਆਲੀ ਹਜ਼ਾਰ ਜੀ।
ਬਿਆਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਮਾਨਤਾਨ ਤਾਂ ਕਰੋਗੇ? ਕਿਸਾਨ ਵੀਰੋ, ਰੇਟ ਰੱਖਣਾ ਹਰੇਕ ਬੰਦੇ ਦਾ ਹੱਕ ਆ। ਆਪਾਂ ਰੇਟ ਬਾਈ ਨੇ ਬਿਆਲੀ ਹਜ਼ਾਰ ਰੁਪਈਆ ਰੱਖਿਆ ਇਸ ਵਹਿੜ ਦਾ, ਤੇ ਮਗਰ ਇਹਦੇ ਫੀਮੇਲ ਕਾਫ ਆ। ਡੇਢ ਤੋਂ ਪੌਣੇ ਦੋ ਮਹੀਨਿਆਂ ਦੀਆਂ ਸੂਈਆਂ। ਕਿਸਾਨ ਵੀਰੋ, ਤੁਸੀਂ ਆਪਦੀ ਸਮਝ ਨਾਲ ਡੰਗਰ ਖਰੀਦਣਾ। ਵੱਛੀਆਂ ਇਹਨਾਂ ਦੇ ਮਗਰ ਹੈ। ਬੱਚੇ ਬਾਈ ਨੇ ਮੈਂ ਕਮਾਲ ਹੀ ਮੰਨੀ ਵੀ ਬਾਈ ਸਾਰੇ ਬੱਚੇ ਹੀ ਸਾਂਭ ਲੈਂਦਾ, ਤੇ ਸੋਹਣਾ ਬਾਈ ਨੇ ਸੈਟਅਪ ਬਣਾਇਆ ਸੀ, ਕੁਝ ਕਾਰਨ ਬਣ ਗਏ ਜਿਹੜੇ ਕਰਕੇ ਸੇਲ ਕਰਦਾ। ਫੇਸ ਕੁਆਲਿਟੀ ਬੜੀ ਸੋਹਣੀ ਹੈ। ਪਹਿਲਾ ਸੂਆ ਵਹਿੜ ਹੈ, ਇਹਦੀ ਆਪਾਂ ਬਣਦੀ ਸਾਰੀ ਡਿਟੇਲ ਲੈ ਲਈ ਹੈ। ਅੱਜ ਹੁਣ ਆਪਾਂ ਵਿਖਾਉਣੇ ਕਿਸਾਨ ਵੀਰੋ ਦੋ ਨੰਬਰ ਵਹਿੜ। ਤੁਸੀਂ ਪਹਿਲਾਂ ਆਪਾਂ ਤੁਹਾਨੂੰ ਤੋਰ ਕੇ ਵਿਖਾਉਣੇ ਆ। ਤੋਰਿਓ ਬਾਈ ਜੀ ਇਹਨੂੰ। ਇਹ ਕਿਸਾਨ ਵੀਰੋ ਚੰਗੇ ਕੱਦ ਕਾਠ ਵਾਲੀ ਤੇ ਵੱਡੀ ਵਹਿੜ ਹੈ। ਇਹਦੇ ਮਗਰ ਜਿਹੜਾ ਮੇਲ ਕਾਫ ਆ, ਲਾਲ ਡੱਬਾ ਵੱਛਾ ਕਿਸਾਨ ਵੀਰੋ। ਤੁਰਦੀ ਵੇਖੋ ਤੁਸੀਂ। ਸੂਆ ਵੀ ਬਾਈ ਤੋਂ ਪੁੱਛਾਂਗੇ ਕਿੰਨਵਾਂ, ਤੇ ਲੇਵੇ ਤੇ ਨਾੜਾਂ ਨੂੜਾਂ ਕਿਆ ਬਾਤਾਂ ਵਹਿੜ ਹੈ ਕਿਸਾਨ ਵੀਰੋ। ਥਣ ਲੇਵੇ ਦੀ ਬਾ ਕਮਾਲ ਵਹਿੜ ਹੈ। ਵੇਖੋ ਨਾੜਾਂ ਲੇਵੇ ਤੇ ਤੇ ਅਗਾੜੀ ਪਿਛਾੜੀ ਵੇਖੋ ਕਿਸਾਨ ਵੀਰੋ। ਫੇਸ ਕੁਆਲਿਟੀ ਬੜੀ ਸੋਹਣੀ ਹੈ, ਚੰਗੀ ਇੱਕ ਹਾਈਟ ਲੈਂਥ ਲੈਂਥ ਕੱਦ ਕਾਠ ਵਾਲੀ, ਪ੍ਰਿੰਟ ਵਾਈਜ਼ ਟੌਪ ਵਹਿੜ ਆਪਾਂ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਆ ਕਿਸਾਨ ਵੀਰੋ। ਸੂਆ ਵੀ ਬਾਈ ਤੋਂ ਪੁੱਛਦੇ ਆ ਕਿੰਨਵਾਂ। ਇਹਦੇ ਸਾਹਮਣੇ ਬੰਨਿਆ ਵੱਛਾ ਕਿਸਾਨ ਵੀਰੋ, ਇਹ ਇਸੇ ਦਾ ਹੀ ਹੈ ਜਿਹੜਾ ਮੇਲ ਕਾਫ ਹੈ। ਇਹਨੂੰ ਬਾਈ ਜੀ ਕਹਿੰਦੇ ਵੀ ਪੱਚੀ ਕੁ ਦਿਨ, ਵੀ ਬਾਈ ਪੱਚੀ ਦਿਨ ਹੋ ਗਏ ਸੂਈ ਨੂੰ, ਬਾਕੀ ਜੱਜਮੈਂਟ ਤੁਸੀਂ ਲਾਉਣੀ ਹੈ। ਲੇਵੇ ਦੀਆਂ ਨਾੜਾਂ ਵੇਖੋ ਕਿਸਾਨ ਵੀਰੋ, ਤੇ ਥਣ ਕਿਆ ਬਾਤਾਂ ਥਣ ਹੈ। ਬਾਈ ਦੀ ਜਿਹੜੀ ਮਿਲਕਿੰਗ ਹੈ ਉਹ ਮਸ਼ੀਨ ਨਾਲ ਹੁੰਦੀ ਹੈ, ਤੁਸੀਂ ਆਪਦੇ ਹੱਥੀਂ ਚਵਾਈ ਵੀ ਕਰ ਸਕਦੇ ਹੋ। ਹਾਂਜੀ ਬਾਈ ਜੀ, ਇਹ ਦੋ ਨੰਬਰ ਵੈੜ ਦੀ ਕੀ ਡਿਟੇਲ ਹੈ ਜੀ?
ਇਹਦਾ ਜੀ ਚੌਦਾਂ ਕਿਲੋ ਦੁੱਧ ਆ, ਪੰਦਰਾਂ ਕਿਲੋ ਦੁੱਧ ਆ ਇਸ ਟਾਈਮ ਰੈਡੀ ਜੀ।
ਪੰਦਰਾਂ ਕਿਲੋ ਦੁੱਧ ਚੋਲਵੇ।
ਹਾਂਜੀ ਹਾਂਜੀ।
ਤੇ ਸੂਈ ਨੂੰ ਬਾਈ ਜੀ ਕਿੰਨੇ ਦਿਨ?
ਸੂਈ ਨੂੰ ਇਹਨੂੰ ਬਈ ਪੱਚੀ ਦਿਨ ਲਾ ਲਓ, ਵੀਹ ਲਾ ਲਓ।
ਠੀਕ ਹੈ ਜੀ, ਵੀਹ ਪੱਚੀ ਦਿਨ ਹੋ ਗਏ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਬਾਈ ਜੀ ਪੰਦਰਾਂ ਕਿਲੋ ਦੁੱਧ ਹੈ, ਤੇ ਸੂਆ ਬਾਈ ਜੀ ਇਹ ਕਿੰਨਵਾਂ ਸੂਈ ਹੈ?
ਹਾਂਜੀ। ਸੂਆ ਤੀਜਾ ਜੀ।
ਤੀਜਾ ਸੂਆ ਸੂਈ ਹੈ। ਤੇ ਜਿਵੇਂ ਬਾਈ ਜੀ ਇਹਦਾ ਕੱਦ ਕਾਠ ਹੈ ਚੰਗੀ, ਪਹਿਲਾਂ ਤਾਂ ਇਹਨੇ ਸੋਹਣਾ ਦੁੱਧ ਦਿੱਤਾ ਹੋਣਾ।
ਹਾਂਜੀ, ਪਹਿਲਾਂ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਇਹਨੇ ਆਪਣੇ ਕੋਲ ਜੀ।
ਅੱਛਾ ਜੀ, ਦੂਜੇ ਸੂਏ।
ਹਾਂਜੀ।
ਤੇ ਹੁਣ ਐਤਕੀ ਤੀਜੀ ਵਾਰ ਨੂੰ ਸੂਈ ਹੈ, ਇਹ ਫਿਰ ਚਾਰ ਦੀ ਦਿੱਕਤ ਹੀ ਬਣ ਗਈ ਬਾਈ ਫਿਰ ਦੁੱਧ।
ਤੀਜੀ ਵਾਰ ਨੂੰ ਸੂਈ ਆ ਜੀ। ਅਚਾਰ ਦੀ ਦਿੱਕਤ, ਹਾਂ ਜੀ।
ਠੀਕ ਹੈ ਜੀ। ਤੇ ਇਹਦਾ ਕੀ ਰੇਟ ਰੱਖਿਆ ਭਰਾ ਜੀ?
ਇਹਦਾ ਜੀ ਬਾਹਠ ਹਜ਼ਾਰ ਜੀ।
ਬਾਹਠ ਹਜ਼ਾਰ ਰੁਪਈਆ ਮੁੱਲ ਹੈ। ਬਾਹਠ ਹਜ਼ਾਰ ਰੁਪਈਆ ਮੁੱਲ ਰੱਖਿਆ ਕਿਸਾਨ ਵੀਰੋ ਇਸ ਵੱਡੀ ਚਿੱਟੀ ਵਹਿੜ ਦਾ। ਬੜੀ ਸੋਹਣੀ ਹਾਈਟ ਲੈਂਥ ਵਾਲੀ ਤੇ ਕੁਆਲਿਟੀ ਵਾਈਜ਼ ਟੌਪ ਵਹਿੜ ਆ ਕਿਸਾਨ ਵੀਰੋ। ਸਮਝ ਤੁਸੀਂ ਆਪਦੀ ਲਾ ਕੇ ਡੰਗਰ ਖਰੀਦਣਾ, ਮੇਰਾ ਫਰਜ਼ ਹੈ ਜਿਹੜਾ ਮੈਂ ਡੰਗਰ ਹਰੇਕ ਪੱਖ ਤੋਂ ਤੁਹਾਨੂੰ ਵਿਖਾਉਣਾ ਹੈ। ਬਾਕੀ ਨਵਾਂ ਕਿਲਾ ਪਿੰਡ ਤੁਸੀਂ ਪਹੁੰਚ ਜਾਣਾ ਤੇ ਡੰਗਰ ਖਰੀਦ ਲੈਣਾ ਕਿਸਾਨ ਵੀਰੋ। ਬੜੀ ਸੋਹਣੀ ਵਹਿੜ ਹੈ। ਲੇਵਿਆ ਫੇਰ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ, ਤੋਰ ਕੇ ਵਿਖਾਤੀ ਦੋਵੇਂ ਪਾਸੇ ਨਾੜਾਂ।
ਕਿਆ ਬਾਤਾਂ ਕਹਿ ਸਕਦੇ ਹਾਂ, ਕੁਆਲਿਟੀ ਵਾਈਜ਼ ਟੌਪ ਤੇ ਕਹਿਰਾ ਕਹਿਰਾ ਥਣ ਹੈ। ਸਮਝ ਤੁਸੀਂ ਆਪਦੀ ਨਾਲ ਡੰਗਰ ਜਿਹੜਾ ਖਰੀਦਣਾ ਕਿਸਾਨ ਵੀਰੋ। ਹੁਣ ਆ ਗਈ ਤਿੰਨ ਨੰਬਰ ਵੈੜ। ਇਹ ਵੀ ਕਿਸਾਨ ਵੀਰੋ ਕੱਦ ਕਾਠ ਨਹੀਂ ਕੋਈ ਕੱਚ ਨਹੀਂ, ਕੁਆਲਿਟੀ ਵਾਈਜ਼ ਵੀ ਟੌਪ। ਕਿਆ ਬਾਤਾਂ, ਵੇਖੋ ਸਾਹਮਣੇ ਫੇਸ ਕੁਆਲਿਟੀ। ਇਹ ਇਹਦੇ ਮਗਰ ਫੀਮੇਲ ਕਾਫ ਹੈ। ਤੋਰ ਲਓ ਬਾਈ ਜੀ, ਖੋਲੋ, ਇਹਦੀ ਵੀ ਲੈਨੇ ਆ ਡਿਟੇਲ ਬਾਈ ਜੀ। ਲੇਵੇ ਦੀ ਬਣਤਰ ਬੜੀ ਸੋਹਣੀ ਹੈ ਕਿਸਾਨ ਵੀਰੋ, ਦੁੱਧ ਇਹਦੇ ਥੱਲੇ ਵੀ ਸੋਹਣਾ ਹੈ। ਸੂਈ ਡੇਢ ਤੋਂ ਪੌਣੇ ਦੋ ਮਹੀਨੇ ਬਸ ਲਾ ਲਓ ਤੁਸੀਂ, ਉਸ ਹਿਸਾਬ ਦਾ ਅੰਦਾਜ਼ਾ ਜਿਹਾ ਲਾ ਲਓ। ਇਹਨੂੰ ਥੋੜਾ ਸਮਾਂ ਵੱਧ ਹੋ ਗਿਆ। ਵੇਖੋ ਤੁਰਦੀ, ਉੱਤੋਂ ਸਟੇਟਨੈਸ, ਲੇਵੇ ਦੀ ਬਣਤਰ ਸਮਝ ਤੁਸੀਂ ਲਾਉਣੀ ਹੈ। ਪ੍ਰਿੰਟ ਵਾਈਜ਼ ਜਾਤ ਕੁਆਲਿਟੀ ਇੰਨੀ ਕੋਈ ਕੱਚ ਨਹੀਂ ਕਿਸਾਨ ਵੀਰੋ। ਰੋਕ ਲਓ ਬਾਈ ਇੱਕ ਵਾਰੀ, ਫੇਸ ਥੋੜਾ ਜਿਹਾ ਆਪਾਂ ਵਿਖਾ ਦਈਏ। ਫੇਸ ਵੇਖੋ ਕਿਸਾਨ ਵੀਰੋ, ਬੜਾ ਪਿਆਰਾ ਫੇਸ ਹੈ ਤੇ ਥਣ ਲੇਵੇ ਦੀ ਬਣਤਰ ਬਾ ਕਮਾਲ। ਮੋੜ ਲਿਓ ਬਾਈ ਜੀ, ਬੰਨ ਲਓ। ਇਹਦੀ ਵੀ ਬਣਦੀ ਡਿਟੇਲ ਕਿਸਾਨ ਵੀਰੋ ਤੁਹਾਨੂੰ ਲੈ ਕੇ ਦਿੰਨੇ ਆ। ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ ਕਿਸਾਨ ਵੀਰੋ। ਮੇਰਾ ਹੱਕ ਜਿਹੜਾ ਮੈਂ ਤੁਹਾਨੂੰ ਡੰਗਰ ਹਰੇਕ ਪੱਖ ਤੋਂ ਵਿਖਾਉਣ ਦੀ ਕੋਸ਼ਿਸ਼ ਕਰਦਾ। ਹਰੇਕ ਬੰਦੇ ਦੀ ਆਪਦੀ ਆਪਦੀ ਥਿਉਰੀ ਹੈ। ਮੈਨੂੰ ਬਹੁਤ ਚੰਗੇ ਜਾਨਵਰ ਲੱਗੇ, ਤੁਸੀਂ ਪੈਸੇ ਇਨਵੈਸਟ ਕਰਨੇ ਆ, ਤੁਸੀਂ ਆਪਦੀ ਸਮਝ ਨਾਲ ਡੰਗਰ ਜਿਹੜਾ ਖਰੀਦਣਾ। ਇਹਦੀ ਕੀ ਡਿਟੇਲ ਆ ਬਾਈ ਜੀ ਤਿੰਨ ਨੰਬਰ ਗਾਂ ਵੈੜ ਦੀ?
ਇਹਦਾ ਜੀ ਪੰਦਰਾਂ ਕਿਲੋ ਦੁੱਧ ਹੈ ਜੀ।
ਪੰਦਰਾਂ ਕਿਲੋ ਹੀ ਦੁੱਧ ਇਹਦੇ ਥੱਲੇ ਆ ਜੀ ਰੈਡੀ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਬਾਈ ਜੀ ਸੂਈ ਇਹਨੂੰ ਕਿੰਨਾ ਚਿਰ ਹੋ ਗਿਆ ਨੇ?
ਇਹਨੂੰ ਦੋ ਪੌਣੇ ਦੋ ਮਹੀਨੇ ਹੋ ਗਏ ਜੀ, ਡੇਢ ਦੋ ਮਹੀਨੇ।
ਡੇਢ ਤੋਂ ਪੌਣੇ ਦੋ ਮਹੀਨੇ।
ਹਾਂਜੀ
ਇਹਦੇ ਮਗਰ ਫੀਮੇਲ ਕਾਫ ਆ, ਵੱਛੀ ਆ ਜੀ।
ਹਾਂਜੀ ਹਾਂਜੀ
ਤੇ ਇਹਦੀ ਬਾਈ ਜੀ ਫਿਰ ਦੁੱਧ ਹੁਣ ਇਹਦੇ ਥੱਲੇ ਪੰਦਰਾਂ ਕਿਲੋ ਹੈ ਤੇ ਰੇਟ ਇਹਦਾ ਬਾਈ ਜੀ ਕੀ ਰੱਖਿਆ?
ਹਾਂਜੀ। ਰੇਟ ਇਹਦਾ ਵੀ ਉਹੀ ਹੈ ਜੀ, ਬਾਹਠ ਹਜ਼ਾਰ ਰੁਪਈਆ ਜੀ।
ਬਾਹਠ ਹਜ਼ਾਰ ਰੁਪਈਆ ਰੇਟ ਹੈ। ਉਹਦਾ ਵੀ ਬਾਹਠ ਰੱਖਿਆ ਤੇ ਇਹਦਾ ਵੀ ਬਾਹਠ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿਸਾਨ ਵੀਰੋ ਸਮਝ ਆਪਦੀ ਨਾਲ ਤੁਸੀਂ ਡੰਗਰ ਖਰੀਦਣਾ। ਇਹਦਾ ਚਿੱਟੀ ਵੈੜ ਦਾ ਵੱਡੀ ਦਾ ਰੇਟ ਜਿਹੜਾ ਇਹਦਾ ਵੀ ਬਾਹਠ ਹਜ਼ਾਰ ਰੁਪਈਆ ਬਾਈ ਨੇ ਮੁੱਲ ਰੱਖਿਆ ਤੇ ਇਹ ਜਿਹੜੀ ਦੋ ਤਿੰਨ ਨੰਬਰ ਚਿੱਟੀ ਵੈੜ ਹੈ ਇਹਦਾ ਵੀ ਬਾਹਠ ਹਜ਼ਾਰ ਰੁਪਈਆ ਰੇਟ ਰੱਖਿਆ। ਸੂਈ ਇਹਦੇ ਮਗਰ ਫੀਮੇਲ ਕਾਫ ਹੈ ਕਿਸਾਨ ਵੀਰੋ। ਜਿਹੜੀ ਇਹ ਇਸ ਚਿੱਟੀ ਵੈੜ ਮਗਰ ਜਿਹੜਾ ਇਹਦੇ ਮਗਰ ਮੇਲ ਕਾਫ ਹੈ ਕਿਸਾਨ ਵੀਰੋ, ਲਾਲ ਡੱਬਾ ਵੱਛਾ ਦੋ ਨੰਬਰ ਵੈੜ ਦਾ। ਵੇਖੋ ਉਹ ਵੀ ਥਣ ਨੂੰ ਚੁੰਬੜਦਾ ਕਿਸਾਨ ਵੀਰੋ, ਥੱਲੇ ਛੱਡ ਕੇ ਬਾਈ ਚੋਂਦਾ, ਕੋਈ ਉਹ ਨਹੀਂ। ਹੁਣ ਕਿਸਾਨ ਵੀਰੋ ਜਿਹੜੀ ਚਾਰ ਨੰਬਰ ਵੈੜ ਕ੍ਰਾਸ ਬਰੀਡ ਦੀ ਉਹ ਤੁਹਾਨੂੰ ਵਿਖਾਉਣੇ ਆ ਤੋਰ ਕੇ ਪਹਿਲਾਂ। ਕੱਦ ਕਾਠ ਇਹਦਾ ਵੀ ਚੰਗਾ ਤੇ ਸਮਝ ਤੁਸੀਂ ਆਪਦੀ ਨਾਲ ਜਿਹੜਾ ਡੰਗਰ ਖਰੀਦਣਾ। ਥਣ ਲੇਵੇ ਦੀ ਬਣਤਰ ਬੜੀ ਸੋਹਣੀ ਥਣ ਆ, ਸਿੱਧੇ ਮੋਟਾ ਮੁੱਠੀ ਦੀ ਚੁਆਈ ਵਾਲਾ ਥਣ ਲੱਗਾ। ਸਿੰਗ ਉੱਤੋਂ ਕਿਸਾਨ ਵੀਰੋ ਥੋੜੇ ਥੋੜੇ ਜਿਵੇਂ ਆਏ ਸਿੰਗ ਵੱਡੇ ਵੇ ਆ, ਉਸ ਹਿਸਾਬ ਨਾਲ ਤੁਸੀਂ ਆਪਦੀ ਜੱਜਮੈਂਟ ਲਾ ਲਿਓ। ਦੁੱਧ ਬਾਈ ਇਹਦੇ ਥੱਲੇ ਵੀ ਸੋਹਣਾ ਦੱਸਦਾ, ਲੇਵੇ ਦੀ ਬਣਤਰ ਬੜੀ ਸਾਫ਼ ਹੈ ਕਿਸਾਨ ਵੀਰੋ, ਕੱਦ ਕਾਠ ਸੋਹਣਾ। ਠਾਲੋ ਬਾਈ ਜੀ ਇੱਕ ਵਾਰੀ। ਵੇਖੋ ਕਿਸਾਨ ਵੀਰੋ ਸੀਲ ਸਲੱਗ ਬਾਈ ਕਹਿੰਦਾ ਵੀ ਇੰਨੀ ਕੁ ਹੈ ਵੀ ਮੈਂ ਮਸ਼ੀਨ ਤੇ ਵੀ ਚੋ ਲੈਣਾ ਤੇ ਭਲਾ ਕੋਈ ਊਂ ਹੱਥੀ ਵੀ ਚੋ ਸਕਦਾ। ਇਹਦੀ ਵੀ ਬਣਦੀ ਡਿਟੇਲ ਲੈ ਕੇ ਦਿੰਨੇ ਆ। ਦੁੱਧ ਇਹਦੇ ਥੱਲੇ ਵੀ ਕਿਸਾਨ ਵੀਰੋ ਸੋਹਣਾ ਤੇ ਪਰ ਇਹਦਾ ਬੱਚਾ ਹੈ ਨਹੀਂ ਕਿਸਾਨ ਵੀਰੋ, ਬੱਚਾ ਵੀਰ ਕਹਿੰਦਾ ਹੈ ਨਹੀਂ। ਤੇ ਇਹਨੂੰ ਕੁਝ ਕੁ ਦਿਨ ਹੋਏ ਆ, ਬਾਈ ਕਹਿੰਦਾ ਵੀ ਟੀਕਾ ਭਰਾ ਲਿਆ ਆਪਾਂ। ਬੰਨ ਲਓ, ਕੋਈ ਨਹੀਂ ਬਾਈ, ਉਹਨੂੰ ਪਾਸੇ ਕਰ ਲਓ।
ਵੇਖੋ ਜੀ, ਇਹ ਜਿਹੜੀ ਚਾਰ ਨੰਬਰ ਵੈੜ ਆ, ਕ੍ਰਾਸ ਬਰੀਡ ਦੀ ਹੈ। ਇਹਦੀ ਕੀ ਡਿਟੇਲ ਆ ਬਾਈ ਜੀ?
ਬਈ ਇਹ ਦੁੱਧ ਤੇਰਾਂ ਕਿਲੋ ਹੈ ਜੀ।
ਠੀਕ ਹੈ ਜੀ।
ਹਾਂਜੀ।
ਦੁੱਧ ਤੇਰਾਂ ਕਿਲੋ ਹੈ।
ਹਾਂਜੀ।
ਤੇ ਸੂਆ ਬਾਈ ਜੀ?
ਸੂਆ ਵੀ ਤੀਜਾ ਹੀ ਹੈ ਜੀ।
ਤੀਜਾ ਹੀ ਇਹ ਸੂਈ ਹੈ। ਤੇ ਇਹ ਇਹਦੇ ਥੱਲੇ ਮੰਨ ਲਓ ਵੀ ਦੁੱਧ ਤੇਰਾਂ ਤੇ ਤੀਜਾ ਸੂਆ, ਤੇ ਰੇਟ?
ਰੇਟ ਇਹਦਾ ਬੱਤੀ ਹਜ਼ਾਰ ਜੀ।
ਤੇ ਇਹਦਾ ਬੱਚਾ ਬੁੱਚਾ ਬਾਈ?
ਬੱਚਾ ਤਾਂ ਮਰ ਗਿਆ ਸੀਗਾ ਜੀ।
ਤੇ ਹੁਣ ਇਹ ਕੋਈ ਗੱਭਣ ਆ ਵੀਰ?
ਇਹ ਟੀਕਾ ਭਰਾਇਆ, ਥੋੜੇ ਦਿਨ ਹੀ ਹੋਏ ਇਹਨੂੰ ਜੀ।
ਟੀਕਾ ਭਰਾਇਆ। ਤੇ ਸੂਈ ਤਾਂ ਬਾਈ ਕਿੰਨੇ ਕੁ ਚਿਰ ਦੀ ਹੋਊ ਇਹ?
ਬਸ ਉਨੀ ਕੀ ਸੂਈ ਹੈ ਜੀ।
ਦੋ ਪੌਣੇ ਪੌਣੇ ਦੋ ਢਾਈ ਮਹੀਨਿਆਂ ਦੀ ਸੂਈ ਇਹਨੂੰ ਲਾ ਲਓ ਜੀ।
ਹਾਂ ਹਾਂ ਜੀ।
ਕਿਸਾਨ ਵੀਰੋ, ਜਿਹੜੇ ਸਾਰੇ ਡੰਗਰ ਆਪਾਂ ਚਾਰਾਂ ਦੀ ਤੁਹਾਨੂੰ ਡਿਟੇਲ ਲੈਤੀ ਹੈ, ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ ਹੈ। ਲੇਵੇ ਦੀ ਬਣਤਰ ਬੜੀ ਸੋਹਣੀ ਹੈ ਕ੍ਰਾਸ ਬਰੀਡ ਗਾਂ ਦੀ ਵੀ ਤੇ ਇਹਨਾਂ ਵੱਡੀਆਂ ਚਿੱਟੀਆਂ ਵਹਿੜਾਂ ਦੀ ਵੀ। ਇਹ ਸਾਰੇ ਕੱਲੇ ਕੱਲੇ ਨਗ ਦੀ ਆਪਾਂ ਤੁਹਾਨੂੰ ਡਿਟੇਲ ਲੈਤੀ ਹੈ, ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਉਹ ਵੱਛਾ ਚੁੰਗੇ ਬਾਈ ਜੀ ਨੂੰ ਪਾਸੇ ਕਰੋ। ਇਹ ਦੋ ਨੰਬਰ ਚਿੱਟੀ ਵਹਿੜ ਹੈ ਤੇ ਇਹ ਇੱਕ ਨੰਬਰ ਜਿਹੜੀ ਪਹਿਲਾ ਸੂਆ ਵਹਿੜ ਹੈ। ਚਾਰਾਂ ਜਿਹੜੇ ਜਾਨਵਰਾਂ ਦੀ ਆਪਾਂ ਤੁਹਾਨੂੰ ਡਿਟੇਲ ਲੈਤੀ ਹੈ ਕਿਸਾਨ ਵੀਰੋ, ਤੁਸੀਂ ਆਪਦੀ ਸਮਝ ਨਾਲ ਜਿਹੜਾ ਡੰਗਰ ਖਰੀਦਣਾ। ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਜਿਹੜੇ ਰੇਟ ਹੈ ਉਹ ਵੀਡੀਓ ਦੇ ਵਿੱਚ ਕਰਤੇ ਆ ਬਾਈ ਨੇ, ਬਾਕੀ ਤੁਸੀਂ ਆਪਦਾ ਅੰਦਾਜ਼ਾ ਲਾ ਕੇ ਜਿਹੜੀ ਖਰੀਦ ਸਕਦੇ ਆ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।